ਪੰਜਾਬ ਅੰਦਰ ਲੋਕ ਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਚੋਣ ਮੈਦਾਨ ਬਣਿਆ ਹੋਇਆ ਸੀ, ਜਦਕਿ ਫਰੀਦਕੋਟ ਦੇ ਵਿਧਾਨ ਸਭਾ 9 ਵੀ ਪੂਰਾ ਭਖਿਆ ਹੋਇਆ ਸੀ, ਜਿਸ ਦੌਰਾਨ 28 ਦੇ ਕਰੀਬ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਆਪਣਾ ਚੋਣ ਪ੍ਰਚਾਰ ਕਰ ਰਹੇ ਸਨ। ਬੀਤੀ 1 ਜੂਨ ਨੂੰ ਵੋਟਾਂ ਦੀ ਪੋਲਿੰਗ ਹੋ ਗਈ ਸੀ, ਜਿਸ ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੀ ਜਿੱਤ ਦੇ ਦਾਅਵੇ ਵੀ ਕੀਤੇ ਜਾ ਚੁੱਕੇ ਸਨ। ਪਾਰਟੀ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਉਸੇ ਲੜੀ ਦੇ ਤਹਿਤ ਅੱਜ ਹੋਈ ਪੋਲਿੰਗ ਦੀ ਗਿਣਤੀ ਮੌਕੇ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਵਿਰੋਧੀ ਉਮੀਦਵਾਰਾਂ ਨੂੰ ਹਰਾ ਕੇ ਭਾਰੀ ਜਿੱਤ ਹਾਸਲ ਕੀਤੀ ਗਈ। ਆਓ ਜਾਣਦੇ ਹਾਂ ਹਾਸਲ ਹੋਈ ਜਿੱਤ ਮੌਕੇ ਵੱਖ-ਵੱਖ ਧਾਰਮਿਕ ਆਗੂਆਂ ਨੇ ਕੀ ਕਿਹਾ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ।
ਇਹ ਜਿਹੜੀ ਜਿੱਤ ਹੈ ਅਕਾਲ ਪੁਰਖ ਦੀ ਜਿੱਤ ਹੈ, ਖਾਲਸਾ ਪੰਥ ਦੀ ਜਿੱਤ ਹੈ ਜੀ, ਇਹ ਵਾਹਿਗੁਰੂ ਦੀ ਜਿੱਤ ਆ ਤੇ ਇਹ ਫਰੀਦਕੋਟ ਦੀਆਂ ਸਿੱਖ ਸੰਗਤਾਂ ਦੀ ਜਿੱਤ ਆ ਜੀ। ਤੇ 1999 ਤੋਂ ਬਾਅਦ ਇੱਕ ਇਤਿਹਾਸ ਦੁਹਰਾਇਆ, ਜਿਹੜਾ ਪੰਥ ਦਾ ਬੂਟਾ ਉਹਨੂੰ ਹਰਾ ਭਰਾ ਕੀਤਾ ਸੰਗਤਾਂ ਨੇ ਵੋਟਾਂ ਰਾਹੀਂ।
ਕਿਹੜੀਆਂ ਮੰਗਾਂ ਲੈ ਕੇ ਚੱਲੋਗੇ ਹੁਣ, ਕਿਸ ਤਰ੍ਹਾਂ ਦਾ ਉਪਰਾਲਾ ਰਹੂਗਾ?
ਮੁੱਦੇ ਤਾਂ ਬਹੁਤ ਜੀ, ਕਿਸਾਨੀ ਦਾ ਮਸਲਾ, ਦੁਕਾਨਦਾਰ ਦਾ, ਮਜ਼ਦੂਰ ਦਾ ਮਸਲਾ ਜੀ, ਕਿਸਾਨ ਬਾਰਡਰਾਂ ਤੇ ਬੈਠੇ ਜੀ, MSP ਜਿਹੜੀ ਆ ਗਰੰਟੀ ਆ, ਕਾਨੂੰਨ ਜਿਹੜਾ ਬਣਾਇਆ ਨਹੀਂ ਗਿਆ, ਝੂਠੇ ਵਾਅਦੇ ਕਰਕੇ ਕਿਸਾਨ ਉੱਥੇ 700 ਸ਼ਹੀਦ ਵੀ ਹੋ ਗਿਆ, ਉਠਾ ਦਿੱਤੇ ਗਏ। ਉਹ ਜਿਹੜੇ ਮਸਲੇ, ਨਸ਼ੇ ਦਾ ਮਸਲਾ ਸਭ ਤੋਂ ਵੱਡਾ। ਅੱਜ ਨੌਜਵਾਨ ਬੱਚਿਆਂ ਦੀਆਂ ਬਜ਼ੁਰਗ ਮਾਪੇ ਜਿਹੜੀਆਂ ਅਰਥੀਆਂ ਚੱਕ ਰਹੇ ਆਪਦੇ ਮੋਢਿਆਂ ਤੇ, ਤੇ ਉਹ ਮਸਲਾ ਨਸ਼ੇ ਦਾ ਸਭ ਤੋਂ ਵੱਡਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, ਇਹਨੂੰ 302 ਦੇ ਵਿੱਚ ਤਬਦੀਲ ਕੀਤਾ ਜਾਵੇ। ਜਿਹੜਾ ਵੀ ਬੇਅਦਬੀ ਕਰਦਾ ਅੱਗੇ ਤੋਂ ਬੇਅਦਬੀ ਨਾ ਕਰੇ, ਉਹ ਤੇ 302 ਲੱਗਣੀ ਚਾਹੀਦੀ ਹੈ। ਇਹਨੂੰ ਵੀ ਆਪਣਾ ਪਾਰਲੀਮੈਂਟ 'ਚ ਉਠਾਉਣਗੇ ਭਾਈ ਸਾਹਿਬ। ਜਿਹੜੇ ਮਸਲੇ ਆ ਜਿਹੜੇ, ਚਾਹੇ ਬਹਿਬਲ ਗੋਲੀ ਕਾਂਡ ਆ, ਜਿਹੜੇ ਸਿੱਖ ਪੰਥ ਬੰਦੀ ਸਿੰਘ ਸਾਡੇ ਜੇਲ੍ਹਾਂ 'ਚ ਬੈਠੇ ਆ ਨੌਜਵਾਨ ਭਾਈ, ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਸਾਡੇ ਨੌਜਵਾਨ, ਸਿੱਖ ਪੰਥ ਦੇ ਮਸਲੇ ਆ। ਇੱਕੋ ਇੱਕ ਪੰਜਾਬ ਸੂਬਾ ਜਿਹਦੀ ਰਾਜਧਾਨੀ ਹੈ ਨਹੀਂ ਗੀ ਅੱਜ ਤੱਕ। ਜਿਹੜੇ 1947 ਦੇ ਵਿੱਚ ਸਾਡੇ ਨਾਲ ਵਾਅਦੇ ਕੀਤੇ, ਅਨੰਦਪੁਰ ਦੀ ਮਤੇ ਦੀ ਲੜਾਈ ਹੈ ਜਿਹੜੀ, ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਕਿਸਾਨ ਆਪਦੀ ਫਸਲ ਦਾ ਆਪ ਮੁੱਲ ਤੈਅ ਕਰ ਸਕਣ। ਜੇ ਗਾਂਧੀ ਦੀ ਫੋਟੋ ਨੋਟਾਂ ਤੇ ਲੱਗਦੀ ਹੈ, ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਣਾਂ ਦੀ ਕਿਉਂ ਨਹੀਂ ਫੋਟੋ? ਤੇ ਟੈਕਸ ਮੁਕਤ ਕੀਤਾ ਜਾਵੇ ਪੰਜਾਬ ਨੂੰ। ਜਿਹੜੇ ਅਨੰਦਪੁਰ ਦੇ ਮਤੇ ਦੀ ਲੜਾਈ ਜਿਹੜਾ ਅਕਾਲੀ ਦਲ ਛੱਡ ਚੁੱਕਾ ਸੀ, ਉਹ ਲੜਾਈ ਨੂੰ ਅਸੀਂ ਅੱਗੇ ਜਾਰੀ ਕਰਾਂਗੇ ਆਉਣ ਵਾਲੇ ਸਮੇਂ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਰਿਸ਼ਪਾਲ ਸਿੰਘ ਜੀ ਖਾਲਸਾ, ਸ੍ਰੀ ਅਨੰਦਪੁਰ ਸਾਹਿਬ ਵਾਲੇ। ਅੱਜ ਸਮੁੱਚੀ ਸਾਧ ਸੰਗਤ ਨੂੰ, ਦੁਨੀਆ ਭਰ ਦੇ ਦੇਸ਼ ਵਿਦੇਸ਼ ਦੀਆਂ ਸਾਰੀਆਂ ਨਾਨਕ ਲੇਵਾ ਸੰਗਤਾਂ ਨੂੰ ਜੀ ਲੱਖ ਲੱਖ ਵਧਾਈ ਹੋਵੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਬਾਬਾ ਫਰੀਦ ਸਾਹਿਬ ਦੀ ਧਰਤੀ ਫਰੀਦਕੋਟ ਤੋਂ ਜਿੱਤ ਪ੍ਰਾਪਤ ਕੀਤੀ ਹੈ। ਨਾਲ ਹੀ ਅੱਜ ਉਹ ਦਿਹਾੜਾ ਹੈ, 1 ਜੂਨ ਤੋਂ ਲੈ ਕੇ 6 ਜੂਨ ਤੱਕ ਬੇਅੰਤ ਨੌਜਵਾਨ ਸਿੱਖ ਸੰਗਤਾਂ, ਛੋਟੇ ਛੋਟੇ ਬੱਚੇ ਸ਼ਹੀਦ ਕੀਤੇ ਗਏ। ਸਮੇਂ ਦੀ ਸਰਕਾਰ ਨੇ, ਸਮੇਂ ਦੀ ਫੋਰਸ ਨੇ, ਆਪਣੀ ਹੀ ਫੋਰਸ ਨੇ, ਆਪਣੀ ਹੀ ਆਰਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਸਾਡੇ ਕੋਲੇ ਖੁਸ਼ੀ ਵੀ ਬਹੁਤ ਹੈ ਤੇ ਸਾਡੇ ਕੋਲੇ ਗਮੀ ਵੀ ਬੜੀ ਵੱਡੀ ਹੈ। ਸੋ ਜਿਹਨੂੰ ਅਸੀਂ ਕਹਿ ਦਿੰਦੇ ਆ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਉਸ ਕੌਮ ਦੇ ਵਾਰਸ ਹਾਂ, ਉਸ 'ਚ ਰਹਿਣ ਵਾਲੇ ਹਾਂ। ਪਰ ਜਿਹੜੀ ਮੈਂ ਅੱਜ ਵਿਸ਼ੇ ਤੇ ਗੱਲ ਕਰਨੀ ਹੈ, ਮੈਂ ਬਹੁਤੀ ਲੰਮੀ ਨਹੀਂ ਗੱਲ ਕਰਨੀ, ਪਰ ਮੈਂ ਅੱਜ ਜਿਨ੍ਹਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ, ਭਾਈ ਸਰਬਜੀਤ ਸਿੰਘ ਨੂੰ ਨਹੀਂ ਪਤਾ ਹੁੰਦਾ ਸੀ ਕਿ ਮੇਰੇ ਕਾਫਲੇ ਦੇ ਨਾਲ ਕਿੱਥੋਂ ਹਜ਼ਾਰਾਂ ਨੌਜਵਾਨਾਂ ਨੇ, ਕਿੱਥੋਂ ਹਜ਼ਾਰਾਂ ਗੱਡੀਆਂ ਨੇ, ਕਿੱਥੋਂ ਹਜ਼ਾਰਾਂ ਮੋਟਰਸਾਈਕਲਾਂ ਨੇ ਤੇ ਕਿੱਥੋਂ ਮੇਰੇ ਇਸ ਕਾਫਲੇ 'ਚ ਪ੍ਰਸ਼ਾਦਾ ਸੰਗਤ ਨੇ ਵਰਤਾ ਦੇਣਾ, ਤੇ ਭਾਈ ਸਰਬਜੀਤ ਸਿੰਘ ਨੂੰ ਨਹੀਂ ਪਤਾ ਹੁੰਦਾ ਸੀ। ਪਰ ਮੈਂ ਜਿਹੜੀ ਇਸ ਕਾਫਲਿਆਂ ਦੇ ਵਿੱਚ ਰਹਿ ਕੇ ਇੱਕ ਗਰਾਊਂਡ ਲੈਵਲ ਤੇ ਪਿੱਛੋਂ ਗੱਲ ਵੇਖੀ ਗਈ ਹੈ, ਮੈਂ ਤੁਹਾਨੂੰ ਇਹ ਸ਼ਖਸੀਅਤਾਂ ਮਿਲਾਉਣਾ ਚਾਹੁੰਦਾ ਕਿ ਜਿਨ੍ਹਾਂ ਨੇ ਜੈਤੋ ਦੇ ਪਾਵਨ ਧਰਤੀ, ਜਿੱਥੇ ਜੈਤੋ ਦਾ ਮੋਰਚਾ ਹੈ, ਉਸ ਇਲਾਕੇ ਦੇ ਅੰਦਰ ਨੌਜਵਾਨਾਂ ਨੇ ਗਰਾਊਂਡ ਤੇ ਰਹਿ ਕੇ, ਪਿੱਛੇ ਰਹਿ ਕੇ, ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹ ਵੀ ਸਮਾਂ ਸੀ ਜਦੋਂ ਸਿਰਫ ਉਹ 3 ਜਾਣੇ ਵੱਡੇ ਗੁਰਦੁਆਰਾ ਸਾਹਿਬ ਮਿਲੇ ਸੀ। ਇੱਕ ਦਿਨ ਉਹ ਵੀ ਸਮਾਂ ਆਇਆ ਜਿੱਥੇ 3 ਤੋਂ 3 ਲੱਖ ਤੱਕ ਉਹਨਾਂ ਦਾ ਬਹੁਤ ਵੱਡਾ ਕਾਫਲਾ ਬਣ ਗਿਆ। ਸੋ ਜਿਵੇਂ ਭਾਈ ਸਾਹਿਬ ਭਾਈ ਇਕਬਾਲ ਸਿੰਘ ਅਕਾਲੀ ਜੀ ਜੈਤੋ ਤੋਂ, ਸੋ ਇਹਨਾਂ ਨਾਲ ਵੀ ਤੁਸੀਂ ਗੱਲਬਾਤ ਕਰੋ। ਇਹਨਾਂ ਨੌਜਵਾਨਾਂ ਨੇ ਗਰਾਊਂਡ ਤੇ ਕੰਮ ਕੀਤਾ। ਔਰ ਮੈਂ ਭਾਈ ਸਰਬਜੀਤ ਸਿੰਘ ਨੂੰ ਵੀ ਬੇਨਤੀ ਕਰਦਾ ਸਾਰਿਆਂ ਨਾਲ ਕਿ ਅੱਜ ਤੁਸੀਂ ਉਹ ਸ਼ਖਸੀਅਤਾਂ ਨੂੰ ਜ਼ਰੂਰ ਪਛਾਣਿਓ, ਉਹਨਾਂ ਨੌਜਵਾਨਾਂ ਨੂੰ ਜ਼ਰੂਰ ਪਛਾਣਿਓ ਜਿਨ੍ਹਾਂ ਨੌਜਵਾਨਾਂ ਦੇ ਵੱਡੇ ਸਿਹਰੇ ਨਾਲ ਆਪ ਜੀ ਨੂੰ ਅੱਜ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਕਿ ਸਿਰਫ ਇਹਨਾਂ ਨੌਜਵਾਨਾਂ ਨੇ, ਇਹਨਾਂ ਮਾਵਾਂ ਨੇ, ਇਹਨਾਂ ਬੱਚਿਆਂ ਨੇ ਗਰਾਊਂਡ ਲੈਵਲ ਤੇ ਬਹੁਤ ਵੱਡਾ ਕੰਮ ਕੀਤਾ ਹੈ, ਜਿਹੜਾ ਕਿ ਨਾ ਬਹੁਤਾ ਮੀਡੀਆ ਵਿੱਚ ਆਇਆ, ਨਾ ਬਹੁਤਾ ਸੋਸ਼ਲ ਮੀਡੀਆ ਤੇ ਆਇਆ। ਪਰ ਜਦੋਂ ਤੁਸੀਂ ਇਹਨਾਂ ਵੱਲ ਵੇਖੋਗੇ ਤਾਂ ਇਹਨਾਂ ਦੇ ਤੁਸੀਂ ਮੂੰਹੋਂ ਸੁਣੋਗੇ ਕਿ ਇਹਨਾਂ ਨੇ ਕਿੱਡੇ ਕਿੱਡੇ ਵੱਡੇ ਮੰਨ ਲਓ ਕਾਰਜ ਕੀਤੇ, ਵੋਟਾਂ ਪਵਾਈਆਂ, ਪੋਲਿੰਗ ਬੂਥਾਂ ਤੇ ਬੈਠੇ, ਫਿਰ ਗਿਣਤੀ ਕਰਾਈ, ਫਿਰ ਦਿਨ ਰਾਤ। ਇੱਥੇ ਇਹੋ ਜਿਹੇ ਨੌਜਵਾਨ ਵੀ ਹੈ ਜਿਹੜੇ ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੋਂ ਸੰਗਤਾਂ ਦੀ ਚਰਨ ਧੂੜ ਲਿਆ ਕੇ ਕੋਲ ਰੱਖੀ ਬੈਠੇ ਨੇ ਤੇ ਸਿੱਧੇ ਉਹ ਇੱਥੇ ਆਏ ਨੇ ਤੇ ਉਹ ਕਹਿੰਦੇ ਨੇ ਕਿ ਅਸੀਂ ਭਾਈ ਸਰਬਜੀਤ ਸਿੰਘ ਦੇ ਮੱਥੇ ਤੇ ਲਾਵਾਂਗੇ ਚਰਨ ਧੂੜ ਕਿ ਭਾਈ ਸਾਹਿਬ ਨੇ ਅੱਜ ਜਿੱਤ ਪ੍ਰਾਪਤ ਕੀਤੀ ਹੈ। ਸੋ ਆਪ ਜੀ ਦਾ ਵੀ ਚੈਨਲ ਦਾ ਬਹੁਤ ਵੱਡਾ ਧੰਨਵਾਦ ਜਿਹੜਾ ਤੁਸੀਂ ਕਵਰੇਜ ਕਰ ਰਹੇ ਹੋ। ਸੋ ਮੇਰੀ ਬੇਨਤੀ ਹੈ ਭਾਈ ਅਕਾਲੀ ਜੀ ਨੂੰ ਦੋ ਸ਼ਬਦ ਤੁਸੀਂ ਵੀ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਸਭ ਦਾ ਧੰਨਵਾਦ ਕਰਦਾ ਜੀ ਜਿਹਨਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਜੰਗ ਦੀ ਜਿਹੜੀ ਜਿੱਤ ਅਸੀਂ ਹਾਸਲ ਕੀਤੀ ਆ। ਸਾਰੇ ਮੇਰੇ ਭਰਾਵਾਂ ਨੇ ਰਲ ਮਿਲ ਕੇ ਅਸੀਂ ਫਤਿਹ ਕੀਤੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੀ ਬੇਨਤੀ ਹੈ, ਜਿਹੜੇ ਤੁਸੀਂ ਇਸ ਚੈਨਲ ਤੇ ਵੀਡੀਓ ਨੂੰ ਦੇਖੋਗੇ ਨਾ, ਤੁਸੀਂ ਇਹ ਨੌਜਵਾਨਾਂ ਦੇ ਚਿਹਰਿਆਂ ਵੱਲ ਵੇਖੋ। ਮੈਂ ਤਾਂ ਤੁਹਾਨੂੰ ਮਿਲਾ ਰਿਹਾ ਕਿ ਇਹਨਾਂ ਨੌਜਵਾਨਾਂ ਨੇ ਘਰ ਘਰ ਜਾ ਕੇ, ਮਹੱਲੇ ਮਹੱਲੇ ਜਾ ਕੇ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਮਿਹਨਤ ਕੀਤੀ ਹੈ। ਸੌਖਾ ਨਹੀਂ ਹੁੰਦਾ ਆਪਣੇ ਘਰਾਂ 'ਚ ਕੋਲੋਂ ਤੇਲ ਪਾਉਣਾ, ਗੱਡੀਆਂ ਲਿਜਾਣੀਆਂ, ਮੋਟਰਸਾਈਕਲ ਲਿਜਾਣੇ, ਨੌਜਵਾਨਾਂ ਨੂੰ ਪ੍ਰੇਰਨਾ, ਲੰਗਰ ਤਿਆਰ ਕਰਾਉਣਾ, ਫੇਰ ਵਰਤਾਉਣਾ, ਫੇਰ ਵੋਟਾਂ ਪਾਉਣੀਆਂ। ਇਹਨਾਂ ਦਾ ਬਹੁਤ ਵੱਡਾ ਦਰਦ ਹੈ, ਇਹ ਸਾਨੂੰ ਸਮਝਣਾ ਪਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤੋ ਦੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ, ਖਾਸ ਕਰਕੇ ਕੋਠਿਆਂ ਦਾ ਤੇ ਚਾਰੇ ਪੱਤੀਆਂ ਦਾ, ਜਿਨ੍ਹਾਂ ਨੇ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਦਿਨ ਰਾਤ ਚੱਲੇ ਆ ਉਹ ਤੇ ਆਪਾਂ ਨੂੰ ਜਿੱਤ ਵੱਲ ਲੈ ਕੇ ਗਏ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਸਾਹਿਬ ਜੀ ਕਿੱਦਣ ਆਏ ਆ, ਅਸੀਂ ਉਦੋਂ ਤੋਂ ਭਾਈ ਸਾਹਿਬ ਦੇ ਨਾਲ ਆ। ਅਸੀਂ ਕਿਹਾ ਭਾਈ ਸਾਹਿਬ ਨੂੰ ਆਖਿਆ ਵੀ ਭਾਈ ਸਾਹਿਬ ਤੁਸੀਂ ਨਾਲ ਤੁਰੋ, ਅਸੀਂ ਤੁਹਾਡੇ ਨਾਲ ਲੈ ਕੇ ਹਰ ਇੱਕ ਪਿੰਡ 'ਚ ਹਰ ਇੱਕ ਨਾਲ ਨੌਜਵਾਨੀ ਨੂੰ ਲੈ ਕੇ ਅਸੀਂ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ, ਆਪਣੀ ਜਿੱਤ ਪ੍ਰਾਪਤ ਕਰਾਂਗੇ। ਇਹ ਗੱਲ ਅਸੀਂ ਭਾਈ ਸਾਹਿਬ ਦੇ ਨਾਲ ਤੁਰੇ। ਬਥੇਰੀਆਂ ਸਰਕਾਰਾਂ ਅਸੀਂ ਵੇਖ ਚੁੱਕੇ ਆ, ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਸਾਡੀ ਨੌਜਵਾਨੀ ਦਾ ਨਸ਼ੇ ਨੇ ਜਮਾਂ ਘਾਣ ਕਰਤਾ, ਠੀਕ ਹੈ ਨਾ, ਘਾਣ ਕਰਕੇ ਬੇੜਾ ਗਰਕ ਕਰਤਾ। ਕੁਛ ਨੌਜਵਾਨੀ ਸਾਡੀ ਸਾਰੀ ਬਾਹਰ ਜਾ ਚੁੱਕੀ ਹੈ, ਠੀਕ ਹੈ ਜੀ। ਉਹਦੇ ਕਰਕੇ ਅਸੀਂ ਭਾਈ ਸਾਹਿਬ ਦੇ ਨਾਲ ਜਿੱਤੇ ਹਾਂ। ਸਾਨੂੰ ਪਹਿਲਾਂ ਕੌਮੀ ਯੋਧਾ ਸਾਨੂੰ ਦੀਪ ਸਿੱਧੂ ਬਾਈ ਮਿਲਿਆ ਸੀ, ਉਹ ਸਰਕਾਰਾਂ ਨੇ ਉਹਦਾ ਕਤਲ ਕਰਤਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਿਲਿਆ, ਉਹ ਮਾਨ ਸਰਕਾਰ ਨੇ ਡਬਲ NSA ਲਾ ਕੇ ਉਹਨੂੰ ਜੇਲ੍ਹ ਵਿੱਚ ਡੱਕ ਦਿੱਤਾ। ਹੁਣ ਭਾਈ ਸਾਹਿਬ ਦੀ ਅੰਮ੍ਰਿਤਪਾਲ ਦੀ ਬਹੁਤ ਵੱਡੀ ਲੀਡ ਨਾਲ ਜਿੱਤ ਆ, ਭਾਈ ਸਾਹਿਬ ਬਾਹਰ ਆ ਸਕਣਗੇ, ਨੌਜਵਾਨੀ ਬਚਾ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Mandeep Kaur Sandhu, All India Sikh Student Federation ਇਸਤਰੀ ਵਿੰਗ।
ਬੀਬੀ ਅੱਜ ਕੀ ਕਹਿਣਾ ਚਾਹੋਗੇ ਜਿਹੜੀ ਜਿੱਤ ਹਾਸਲ ਕੀਤੀ ਹੈ?
ਦੇਖੋ, ਲੋਕ ਸਭਾ ਹਲਕਾ ਜਿਹੜੇ ਫਰੀਦਕੋਟ ਦੇ ਵਿੱਚ ਜਿਹੜੀਆਂ ਸਾਡੀਆਂ ਜਾਗਦੀਆਂ ਜ਼ਮੀਰਾਂ, ਸਾਡੇ ਪੰਥ, ਸਾਡੀ ਕੌਮ, ਜਿਨ੍ਹਾਂ ਨੇ ਡਿੱਗੀ ਹੋਈ ਪੱਗ ਸਾਡੀ ਅੱਜ ਫਿਰ ਤੋਂ ਦੁਬਾਰਾ ਸਿਰ ਤੇ ਰੱਖੀ ਆ। ਐਦਾਂ ਲੱਗਦਾ ਕਿ ਜਿਵੇਂ ਇਹ 99 ਵਾਲਾ ਇਤਿਹਾਸ ਜਿਹੜਾ ਸਾਡਾ ਮੁੜ ਦੁਹਰਾਇਆ ਗਿਆ, ਉਹੀ ਮਾਤਾ ਬਿਮਲ ਕੌਰ ਖਾਲਸਾ ਜਦੋਂ ਜਿੱਤ ਕੇ ਆਏ ਸੀ, ਬਾਪੂ ਸੁੱਚਾ ਸਿੰਘ ਮਲੋਆ ਜਿਹੜਾ ਸਿਮਰਨਜੀਤ ਸਿੰਘ ਮਾਨ ਦਿੱਤੇ, ਇਹ 99 ਵਾਲਾ ਜਿਹੜਾ ਇਤਿਹਾਸ ਹੈ ਇਹ ਮੁੜ ਤੋਂ ਦੁਹਰਾ ਦਿੱਤਾ। ਜ਼ਮੀਰਾਂ ਜਾਗਦੀਆਂ ਨੇ, ਜ਼ਮੀਰਾਂ ਕਾਇਮ ਨੇ, ਤੇ ਜਿਨ੍ਹਾਂ ਨੇ ਸਾਨੂੰ ਇਹ ਜਿੱਤ ਸ਼ਹੀਦਾਂ ਨੂੰ ਸਮਰਪਿਤ ਹੋਏ ਨੇ, ਸ਼ਹੀਦ ਬੇਅੰਤ ਸਿੰਘ ਦੀ ਕੀਤੀ ਹੋਈ ਕੁਰਬਾਨੀ ਨੂੰ ਅਜਾਇਆ ਨਹੀਂ ਜਾਣ ਦਿੱਤਾ।
ਕਿਹੜੀਆਂ ਮੰਗਾਂ ਲੈ ਕੇ ਚੱਲੋਗੇ ਅੱਗੇ ਤੁਸੀਂ?
ਸਾਡੇ ਦੇਖੋ ਪੰਜਾਬ ਦੀਆਂ ਜਿਹੜੇ ਸਾਡੇ ਪੰਜਾਬ ਨੂੰ ਇਹਨਾਂ ਨੇ ਖੇਰੂ ਖੋਰੂ ਕਰ ਦਿੱਤਾ, ਸਾਡੇ ਪੰਜਾਬ ਨੂੰ ਰੋਲ ਦਿੱਤਾ, ਸਾਡੇ ਪੰਜਾਬ ਦੇ ਪਾਣੀ, ਸਾਡੀ ਕਿਸਾਨੀ, ਸਾਡੀ ਜਵਾਨੀ, ਜਿਹੜੀ ਸਾਡੀ ਜਵਾਨੀ ਨੂੰ ਨਸ਼ਿਆਂ ਦੇ ਵਿੱਚ ਪਾ ਦਿੱਤਾ, ਤੇ ਸਾਡੇ ਬੰਦੀ ਸਿੰਘ ਜਿਹੜੇ 32-32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਨੇ, ਹੁਣ ਸਾਡੇ ਜਿਹੜੇ ਨੌਜਵਾਨ ਸਾਡੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਇਹ ਮੰਗਾਂ ਲੈ ਕੇ ਪਾਰਲੀਮੈਂਟ ਦੇ ਵਿੱਚ ਜਾਵਾਂਗੇ, ਸਾਡੇ ਪੰਜਾਬ ਤੇ ਪੰਜਾਬੀਅਤ ਦੀ ਪਹਿਰੇਦਾਰੀ ਕਰਾਂਗੇ। ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਥ ਦੀ, ਕੌਮ ਦੀ ਚੜ੍ਹਦੀ ਕਲਾ ਹੋਈ ਆ, ਜਿੱਤ ਪ੍ਰਾਪਤ ਹੋਈ ਆ। ਭਾਈ ਸਰਬਜੀਤ ਸਿੰਘ ਖਾਲਸਾ ਨੂੰ ਆਪਾਂ ਕਹਿ ਲਈਏ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਕਹਿ ਲਈਏ ਖਡੂਰ ਸਾਹਿਬ ਤੋਂ। ਸੋ ਬਹੁਤ ਬਹੁਤ ਧੰਨਵਾਦ ਆ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਗਰਾਊਂਡ ਲੈਵਲ ਤੇ ਕੰਮ ਕੀਤਾ। ਨੌਜਵਾਨਾਂ ਦਾ ਖਾਸ ਕਰਕੇ ਬਹੁਤ ਜ਼ਿਆਦਾ ਧੰਨਵਾਦ ਆ, ਕਿਉਂਕਿ ਨੌਜਵਾਨ ਭਾਵੇਂ ਉਹ ਦਸਤਾਰ ਸਜਾਈ ਹੋਵੇ ਜਿਨ੍ਹਾਂ ਨੇ, ਭਾਵੇਂ ਉਹ ਰੋਡੇ ਭੋਡੇ ਮੋਨੇ ਹੋਣ, ਪਰ ਉਹਨਾਂ ਨੇ ਕੰਮ ਜਿਹੜਾ ਉਹ ਬਹੁਤ ਚੜ੍ਹਦੀ ਕਲਾ ਵਾਲਾ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਕੋ ਹੀ ਬੇਨਤੀ ਆ, ਹਰੇਕ ਥਾਂ ਤੇ ਜਿੱਥੇ ਵੀ ਜਿੱਤ ਪ੍ਰਾਪਤ ਹੋਈ ਆ ਪੰਥਕ ਆਗੂਆਂ ਨੂੰ, ਕਿ ਸੰਗਤ ਜਿਹੜੀ ਹੁੰਦੀ ਆ, ਸੰਗਤ ਹਮੇਸ਼ਾ ਨਿਰਾਸ਼ ਹੋ ਜਾਂਦੀ ਆ ਕਿ ਯਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਬਾਂਹ ਜਿਹੜੀ ਆ ਨੌਜਵਾਨਾਂ ਦੀ ਉਹ ਕੋਈ ਫੜੂਗਾ ਜਾਂ ਨਹੀਂ ਫੜੂਗਾ। ਮੈਂ ਉਮੀਦ ਕਰਦਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਨਿਰਾਸ਼ਤਾ ਜਿਹੜੀ ਉਹ ਨਹੀਂ ਆਉਣ ਦੇਣਗੇ ਸੰਗਤ ਦੇ ਵਿੱਚ, ਤੇ ਸੰਗਤ ਦੇ ਨਾਲ ਸਹਿਯੋਗ ਬਣਾ ਕੇ ਆਉਣ ਵਾਲੇ ਸਮੇਂ ਦੀ ਜਿਹੜੀ ਰਣਨੀਤੀ ਤੈਅ ਕਰਕੇ ਜਿਹੜਾ ਚੜ੍ਹਦੀ ਕਲਾ ਦਾ ਸੰਦੇਸ਼ ਦੇਣਗੇ। ਸੋ ਬਾਕੀ ਸਾਰਿਆਂ ਨੂੰ ਪਤਾ ਹੀ ਆ ਕਿ ਜੂਨ 1984 ਜੋ ਹੋਇਆ ਉਹ ਸਾਰਿਆਂ ਨੂੰ ਪਤਾ, ਉਹ ਨਾ ਭੁੱਲਣਯੋਗ ਆ, ਉਹ ਕੋਈ ਦੱਸਣ ਵਾਲੀ ਗੱਲ ਨਹੀਂ ਹੈਗੀ। ਤੇ ਜਿਵੇਂ ਕਿ ਸਾਰਿਆਂ ਨੇ ਮੰਨਿਆ ਕਿ ਇਸ ਵਾਰ ਖੁਸ਼ੀ ਜਿਹੜੀ ਆ ਉਹ ਨਹੀਂ ਮਨਾਈ ਜਾਊਗੀ। ਮੈਨੂੰ ਪਤਾ ਕਿ ਜੇ ਇਹੀ ਜਿੱਤ ਹੋਰ ਜਿੱਥੇ ਕਿਤੇ ਵੀ ਪ੍ਰਾਪਤ ਹੋਈ ਹੋਊਗੀ ਦੂਜੇ ਲੀਡਰਾਂ ਨੂੰ, ਉਹ ਖੁਸ਼ੀ ਮਨਾਉਣਗੇ। ਹੋ ਸਕਦਾ ਉਹਨਾਂ ਦੇ ਦਿਲ ਦੇ ਵਿੱਚ ਹੁਣ ਦਰਦ ਨਾ ਹੋਵੇ, ਕਿਉਂਕਿ ਉਹਨਾਂ ਨੇ ਹਮੇਸ਼ਾ ਵੋਟਾਂ ਦੀ ਰਾਜਨੀਤੀ ਕਰਕੇ ਸਿੱਖਾਂ ਤੋਂ ਜਿਹੜਾ ਉਹਨਾਂ ਨੇ ਸਿਰਫ ਤੇ ਸਿਰਫ ਵੋਟਾਂ ਮੰਗਣੀਆਂ ਹੁੰਦੀਆਂ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਵੋਟਾਂ ਮੰਗ ਲਈਆਂ, ਸਿੱਖੀ ਦੇ ਨਾਂ ਤੇ ਵੋਟਾਂ ਮੰਗ ਲਈਆਂ, ਜਾਂ ਆਪਾਂ ਕਹਿ ਲਈਏ ਕਿ ਕੈਪਟਨ ਅਮਰਿੰਦਰ ਸਿੰਘ ਵਾਂਗੂ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਫਿਰ ਮੁੱਕਰ ਜਾਣਾ। ਇਹ ਉਹਨਾਂ ਦੀ ਰਾਜਨੀਤੀ, ਉਹਨਾਂ ਨੇ ਖੁਸ਼ੀ ਜੋ ਕਰਨੀ ਆ, ਪਰ ਪੰਥਕ ਆਗੂਆਂ ਦਾ ਜੋ ਫਰਜ਼ ਬਣਦਾ ਸੀ ਉਹਨਾਂ ਨੇ ਨਿਭਾਇਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਨਿਭਾਉਣਗੇ। ਖੁਸ਼ੀ ਜਿਹੜੀ ਆ ਉਹ ਨਹੀਂ ਮਨਾਈ ਜਾਊਗੀ, ਸਿਰਫ ਅਰਦਾਸ ਬੇਨਤੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਜਿਹੜਾ ਜਾਲੇ ਪਾਈ ਜਾਵੇ।
ਹਾਂਜੀ ਵਾਹਿਗੁਰੂ ਜੀ।
ਮੈਂ ਕੁਲਦੀਪ ਸਿੰਘ ਖਾਲਸਾ, ਮਾਲਵਾ ਜ਼ੋਨ ਇੰਚਾਰਜ ਫਰੀਦਕੋਟ। ਮੈਂ ਸਾਹਿਬ ਸੰਗਤ ਫਰੀਦਕੋਟ ਦੀ ਨੂੰ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਸਹਿਯੋਗ ਦੇ ਕੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।